ਮਿੱਤਰੋ, ਮੈਂ ਇੱਕ ਗੱਲ ਕਵਾਂ, ਇਹਨਾਂ ਦੇ ਪੈਸੇ ਨਾ ਮਾਰਿਆ ਕਰੋ ਮਿੱਤਰੋ। ਧੁੱਪੇ ਕੱਢ ਕੱਢ ਕੇ, ਕੱਢ ਕੱਢ ਕੇ ਇਹ ਤੁਹਾਡਾ ਕੰਮ ਕਰਦੇ ਆ ਤੇ ਸ਼ਾਮ ਨੂੰ 350 ਰੁਪਈਆ ਮਜ਼ਦੂਰੀ ਤੁਹਾਡੇ ਕੋਲ ਲੈਂਦੇ ਆ। ਜੇ ਇਹਨਾਂ ਦੇ ਪੈਸੇ ਮਾਰੋਗੇ ਨਾ, ਨਰਕਾਂ ਦੇ ਵਿੱਚ ਵੀ ਥਾਂ ਨਹੀਂ ਲੱਭਣੀ ਮੇਰੇ ਭਰਾ। ਕਦੀ ਵੀ ਮਜ਼ਦੂਰ ਦੇ ਪੈਸੇ ਨਾ ਮਾਰਿਆ ਕਰੋ। ਸੁਣੋ ਵੇ, ਮੁੰਡਾ ਇੱਕ ਸ਼ੇਰ ਬਣਾ ਕੇ ਲਿਆਇਆ, ਸੁਣਨਾ ਪਰ ਗੌਰ ਨਾਲ। ਸੁਣਾ ਮੇਰਾ ਵੀਰ।
ਹਾਂਜੀ ਵੀਰੇ, ਰੰਗ ਕਾਲਾ ਹੀ ਹੈ ਆਪਣਾ ਤੇ ਬੱਦਲ ਵੀ ਕਾਲੇ ਹੀ ਹੁੰਦੇ ਨੇ।
ਹਾਂ ਹਾਂਜੀ ਹਾਂਜੀ, ਬਿਲਕੁਲ।
ਬਾਰਿਸ਼ ਹਟੀ, ਆਸਮਾਨ ਤੇ ਬੱਦਲ ਕਾਲਾ ਛਾ ਗਿਆ।
ਹਾਂ,
ਜਿਹੜੇ ਸਾਲੇ ਬਦਮਾਸ਼ ਬਣੀ ਫਿਰਦੇ, ਸਾਈਡ ਤੇ ਹੋ ਜਾਓ, gopilongia ਆ ਗਿਆ।
<laughs> ਬੱਲੇ ਸਿਰਾ ਕਰਾਤਾ।
ਮੇਰਾ ਭਰਾ gopilongia ਆ ਗਿਆ।
ਨਹੀਂ ਨਹੀਂ ਨਹੀਂ, ਆਹ ਹੁੰਦੇ ਦਿਲ ਤੇ। ਲਵ you ਆ ਭਰਾ ਨੂੰ, ਬਹੁਤ ਸੋਹਣਾ ਲੱਗਾ।
ਤੈਨੂੰ ਵੀ ਵੀਰੇ, ਤੈਨੂੰ ਵੀ ਲਵ you.
ਨਾਲੇ ਮੈਂ ਗੱਲਾਂ ਨਾਲ ਕਰਨਾ ਨਹੀਂ ਵਕਤ ਖਰਾਬ, ਮੈਂ ਕੰਮ ਨਾਲ ਦੇਣਾ ਤੁਹਾਨੂੰ ਠੋਕਵਾਂ ਜਵਾਬ। ਲਵ you ਮੇਰੇ ਭਰਾਵਾਂ ਨੂੰ। ਆਪਣਾ Song ਗਲੀ ਗਲੀ ਆਉਣਾ ਹੋ ਚੁੱਕਾ ਆ। ਵੱਧ ਤੋਂ ਵੱਧ ਮੇਰੇ ਵੀਰ ਰੀਲਾਂ ਬਣਾਉਣ, ਵੱਧ ਤੋਂ ਵੱਧ ਗਾਣੇ ਨੂੰ ਸ਼ੇਅਰ ਕਰਨ, ਸਪੋਰਟ ਕਰਨੀ ਆ ਤੁਸੀਂ। ਅਸਲੀ ਟ੍ਰੇਨ ਤਾਂ ਹੁਣ ਆਈ ਆ ਪਟੜੀ ਤੇ, ਗਾਹ ਦੱਬ ਕੇ ਪਾਵਾਂ।